ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਸਕਾਰਪਿਓ ਅਤੇ ਮੋਟਰਸਾਈਕਲ ਦੇ ਵਿੱਚ ਜ਼ਬਰਦਸਤ ਟੱਕਰ ਦੇ ਕਾਰਨ ਦੋ ਨੌਜਵਾਨ ਜਿਹੜੇ ਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਅਤੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ थाना ਸਦਰਦ ਪੁਲਿਸ ਅਧਿਕਾਰੀ ਕਰਨਾ ਸੱਤੇ ਪਹੁੰਚੇ ਤੇ ਉਹਨਾਂ ਨੇ ਜਾਣ ਜੜੀ ਇਹ ਸ਼ੁਰੂ ਕੀਤੀ ਹੈ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਗੱਡੀ ਦਾ ਟਾਇਰ ਫਟਣ ਨਾਲ ਇਹ ਹਾਸਾ ਜਿਹੜਾ ਉਹ ਵਾਪਰਿਆ ਹੈ ਅਤੇ ਮੋਟਰਸਾਈਕਲ ਤੇ ਸਕਾਰਪਿਓ ਗੱਡੀ ਦੀ ਆਪਸ ਵਿੱਚ ਟੱਕਰ ਹੋਣ ਦੇ ਨਾਲ ਇਹ ਹਾਸਾ ਜਿਹੜਾ ਉਹ ਹੋਇਆ ਹੈ ਤੇ ਦੋਵੇਂ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸਾਡੇ ਵੱਲੋਂ ਜਾਣ ਜੜੀ ਇਹ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਬੰਦਗੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਜਸਟ ਹੋਣੇ ਤਕਰੀਬਨ 20 ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਜਿਹੜੀ ਐ ਸਕੋਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ ਜੋ ਮੈਂ ਆਪਣੇ ਤਪਦੀਸ਼ਾਪੁਰਾ ਸੁਵਿਧਾ ਜਿਹੜਾ ਮੌਕੇ ਤੇ ਪਹੁੰਚਾ ਵਾ ਗੱਡੀ ਵੀ ਜਿਹੜੀ ਐ ਉਹ ਪਾਰਟੀ ਖਾਦੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਉਹ ਕਾਫੀ ਡੋਟੋੜ ਪਨ ਹੋਈ ਆ ਜਿਹੜੇ ਜ਼ਖਮੀ ਹੋਏ ਆ ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ ਏਸੀ ਸ਼ਾਮ ਸਿੰਘ ਵੱਲੋਂ ਜਿਹੜਾ ਵਾ ਸਪੌਟ ਪੋਸਟ ਤੇ ਰਿਡਰ ਕੋਲ ਜਿੱਥੇ ਜਗਿਆ ਵਾ ਤੇ ਪਲੱਸ ਦੂਜੇ ਇੱਕ ਜਿਹੜਾ ਜ਼ਖਮੀ ਦੂਜਾ ਵਾ ਉਹ ਫੋਰਮ ਹਸਪੀਟਲ ਪੇਜ ਗਿਆ ਗਿਆ ਇਲਾਜ ਵਾਸਤੇ ਹੁਣ ਗਾਂ ਉਹਨਾਂ ਦੀ ਸਥਿਤੀ ਦਾ ਪਤਾ ਲੱਗਣ ਦੇ ਲੱਗਣ ਦੇ ਕਾਰਜਾਂ ਵਿੱਚ ਲਿਆਂਦੀ ਜਾਊ ਸਰ ਗੱਡੀ ਦੀ ਇਹ ਜੀ ਗੱਡੀ ਕਿਹੜੀ ਜਗ੍ਹਾ ਤੋਂ ਆ ਰਹੀ ਸੀ ਗੱਡੀ ਫਟ ਗਿਆ ਗੱਡੀ ਜਿਹੜੀ ਆ ਉਸ ਵੇਰਕੇ ਸਾਈਡ ਤੋਂ ਆ ਰਹੀ ਸੀ ਪਰਲੀ ਸਾਈਡ ਤੇ ਅਚਾਨਕ ਉਹ ਗੱਡੀ ਦਾ ਟਾਇਰ ਲੱਥ ਗਿਆ ਜਾਂ ਫਟ ਗਿਆ ਇਹਦੇ ਬਾਰੇ ਅਜੇ ਮਤਲਬ ਕਿ ਮਕੈਨਿਕਲ ਰਿਪੋਰਟਾਂ ਲਈ ਜਾਨਦੀਆਂ ਇਹ ਜ਼ਰੂਰ ਹੈ ਕਿ ਡਗੜੀ ਦਾ ਟਾਇਰ ਫਟਣ ਕਰਕੇ ਲੱਥ ਗਿਆ ਸੀ ਠੀਕ ਹੈ ਨਾ ਕਿੰਨੇ ਬੰਦੇ ਬੈਠੇ ਸੀ ਗੱਡੀ ਦੇ ਵਿੱਚ ਜੀ ਅਜੀਤਨ ਰਸਪੇਟ ਟੋਰੀਚਾਲਰੀਆ ਮੇਰਾ ਹਾਲ ਜਿਹੜੇ ਆ ਇੱਕ ਜਣਾ ਮੋਟਰਸਾਈਕਲ ਤੇ ਇੱਕ ਜਣਾ ਗੱਡੀ ਦੇ ਵਿੱਚ ਪਤਾ ਲੱਗਾ ਵੀ ਜਿਹੜਾ ਜ਼ਖਮੀ ਕਰਾਇਆ ਹੋਇਆ ਵਾ ਜਮ ਹਸਪੀਟਲ ਪਹੁੰਚਾਇਆ ਹੋਇਆ ਜਿਹੜਾ ਨਾ ਡਰਾਣੀ ਦੱਪਤੀ ਜਿਹੜੀ ਜੋਹਰ ਲਾਲ ਸਾਹਮਣੇ ਉਹਨਾਂ ਕੋਲ ਮੁਤਾਬਕ ਕਰਦੀ